ਮੋਹ ਹੈ, ਜਿਨ੍ਹਾਂ ਨੂੰ ਮੌਤ ਤੋਂ ਡਰ ਲੱਗਦਾ ਪਿੱਛੇ ਮੁੜ ਜਾਓ। ਬੇਸ਼ੱਕ ਕੋਈ ਨਹੀਂ ਸੀ ਪਿੱਛੇ ਮੁੜਿਆ, ਪਰ ਹਰ ਮੌਕੇ ਤੇ ਕੌਮਾਂ ਨੂੰ ਇੱਕ ਲਕੀਰ ਖਿੱਚਣੀ ਪੈਂਦੀ। ਪੰਜਾਬ ਦੇ ਵਿੱਚ ਵਸਦੇ ਹਿੰਦੂ ਹੋਣ, ਸਿੱਖ ਹੋਣ, ਮੁਸਲਮਾਨ ਹੋਣ, ਈਸਾਈ ਹੋਣ, ਕੋਈ ਵੀ ਹੋਣ, ਇਹ ਪਾਣੀ, ਇਹ ਨਸ਼ਾ, ਇਹ ਸਾਰਾ ਕੁਝ ਤੁਹਾਨੂੰ ਨਹੀਂ ਇਫੈਕਟ ਕਰ ਰਿਹਾ ਕਿਸੇ ਨੂੰ ਕਿ ਸਿੱਖਾਂ ਨੇ ਇਕੱਲੇ ਨੇ ਠੇਕਾ ਚੱਕਿਆ ਹੋਇਆ ਸਾਰੇ ਕੰਮ ਕਰਨ ਦਾ? ਫਿਰ ਆਪਾਂ ਇਹ ਗੱਲ ਨੂੰ ਕਮਿਊਨਲ ਬਣਾ ਦਿੰਦੇ ਆ ਵੀ ਦੇਖੋ ਜੀ ਇਹ ਕਿਸੇ ਨੂੰ ਟਾਰਗੇਟ ਕਰਦੇ, ਕਿਸੇ ਨੂੰ ਟਾਰਗੇਟ ਨਹੀਂ ਕਰਦੇ। ਅਸੀਂ ਤੇ ਇਹ ਕਹਿੰਦੇ ਆ ਵੀ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਲੜੋ, ਪੰਜਾਬ ਦੇ ਜੋ ਪੰਜਾਬ ਦੇ ਬਣ ਕੇ ਸੰਘਰਸ਼ ਲੜੋ, ਪੰਜਾਬ ਦੇ ਵਿੱਚ ਰਹਿ ਕੇ ਦਿੱਲੀ ਦੇ ਦਲਾਲ ਨਹੀਂ ਬਣਨਾ ਚਾਹੀਦਾ। ਇੱਕ ਗੱਲ ਨਿਸ਼ਚੇ ਨਾਲ ਚੇਤਾ ਕਰ ਲਓ ਆਪਣੇ ਮਨਾਂ ਦੇ ਵਿੱਚ, ਹਕੂਮਤ ਕੋਈ ਆ ਜਾਵੇ, ਜਿੰਨਾ ਚਿਰ ਪੂਰਨ ਆਜ਼ਾਦੀ ਨਹੀਂ ਮਿਲਦੀ ਓਨਾ ਚਿਰ ਕਿਤੇ ਢੋਈ ਨਹੀਂ ਮਿਲਣੀ, ਓਨਾ ਚਿਰ ਸਾਨੂੰ ਛਿੱਤਰ ਪੈਂਦੇ ਰਹੇ ਆ ਤੇ ਪੈਂਦੇ ਰਹਿਣਗੇ। ਤੇ ਪੂਰਨ ਆਜ਼ਾਦੀ ਉਦਣ ਮਿਲਣੀ ਆ ਜਿੱਦਣ ਅਸੀਂ ਅਨੰਦਪੁਰ ਸਾਹਿਬ ਘਰੇ ਵੜ ਗਏ। ਅਨੰਦਪੁਰ ਸਾਹਿਬ ਘਰੇ ਵੜ ਕੇ ਅਸੀਂ ਇਹ ਤਹੱਈਆ ਕੀਤਾ, ਤਹੱਈਆ ਕੀਤਾ ਵੀ ਮਹਾਰਾਜ ਹੁਣ ਸਾਡਾ ਸੀਸ ਤੁਹਾਡੇ ਚਰਨਾਂ 'ਚ। ਬਹੁਤ ਮੀਡੀਆ ਨੇ ਪਰਸੋਂ ਚੌਥ ਦਾ ਰੌਲਾ ਪਾਇਆ ਵੀ ਮੈਂ ਜੀ ਖਤਰਨਾਕ ਹਾਂ, ਫਲਾਣੇ ਲਈ ਖਤਰਨਾਕ ਹਾਂ। ਆ ਫੈਕਟਰੀ ਮੋਰਚਾ ਲੱਗੇ ਨੂੰ ਕਿੰਨਾ ਚਿਰ ਹੋ ਗਿਆ, ਕਿੰਨੇ ਬੰਦੇ ਮਰ ਗਏ ਹੋਣਗੇ? ਮੈਨੂੰ ਲੱਗਦਾ ਵੀ ਕੋਈ ਦੋ ਚਾਰ ਹਜ਼ਾਰ ਬੰਦੇ ਨੂੰ ਤਾਂ ਕੈਂਸਰ ਕਰ ਦਿੱਤੀ ਹੋਣੀ ਇਹਨੇ। ਮੈਂ ਉੱਥੇ ਗਿਆ, ਮਹਾਰਾਜ ਨੇ ਸੇਵਾ ਲਈ ਹੈ ਨਿਮਾਣਾ ਸਿੱਖ ਜਾਣ ਕੇ, ਮੇਰੇ ਨਾਲ ਕੋਈ ਚੌਦਾਂ ਪੰਦਰਾਂ ਸੌ ਬੰਦੇ ਨੇ ਅੰਮ੍ਰਿਤ ਛਕਿਆ। ਮੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਂਚ ਕਰਨ ਨੂੰ ਮੈਂ ਕੀ ਹਾਂ, ਮੇਰੀ ਜਾਂਚ ਚੋਂ ਕੀ ਨਿਕਲਣਾ? ਇੱਥੇ ਇੰਨੇ ਬੰਦੇ ਮਰ ਗਏ ਨੇ, ਇੰਨਿਆਂ ਦਾ ਭਵਿੱਖ ਖਤਰੇ 'ਚ, ਕਿਸੇ ਨੂੰ ਜਾਂਚ ਦਾ ਚੇਤਾ ਨਹੀਂ ਆਇਆ। ਨੌਜਵਾਨ ਅੱਠ ਨੌ ਲੱਖ ਦੇ ਕਰੀਬ ਪੰਜਾਬ 'ਚ ਨਸ਼ੇ ਨਾਲ ਹੁਣ ਤੱਕ ਮਰ ਚੁੱਕਾ, ਕਿਸੇ ਨੂੰ ਜਾਂਚ ਦਾ ਚੇਤਾ ਨਹੀਂ ਆਇਆ ਵੀ ਜਾਂਚ ਕੋਈ ਚੀਜ਼ ਹੁੰਦੀ। ਸੋ ਇਹ ਗੱਲ ਵੇਖ ਲਓ ਵੀ ਉਹਨਾਂ ਦੀ ਰਗ ਕਿੱਥੇ ਆ ਤੇ ਕਿੱਥੇ ਨੱਪੀ ਜਾਂਦੀ। ਤੁਸੀਂ ਕਹਿੰਦੇ ਜੋ ਪੰਜਾਬ ਲਈ ਸਿਰ ਦੇ ਦਿਆਂਗੇ ਅਸੀਂ ਸਵੇਰੇ ਹੀ, ਇੱਥੇ ਵੀ ਦਾਅਵੇ ਹੁਣੇ ਮੈਂ ਮਤਾ ਪਵਾ ਲਾਂ ਤੇ ਉਸ ਸਾਰੇ ਜੈਕਾਰਾ ਛੱਡ ਦੇਣ ਬਾਅਦ 'ਚ। ਤੇ ਜੇ ਹੁਣੇ ਕਹੀਏ ਵੀ ਖੰਡੇ ਬਾਟੇ ਦੀ ਪਾਹੁਲ ਛਕਣੀ ਆ ਤੇ ਫਿਰ ਹੌਲੀ ਹੌਲੀ ਕੋਈ ਪੈਲੀਆਂ ਨੂੰ ਕੁਛ ਕੁ ਜੋ ਕੋਈ ਫੈਕਟਰੀ ਅੰਦਰ ਹੋ ਸਕਦਾ ਕੰਧ ਹੀ ਟੱਪ ਜਾਵੇ। ਸੋ ਜੇ ਪੰਜਾਬ ਲਈ ਸੀਸ ਦੇਣ ਦਾ ਮਾਦਾ ਹੈਗਾ ਤੇ ਗੁਰੂ ਲਈ ਕਿਉਂ ਨਹੀਂ? ਇਹ ਗੁਰੂ ਤੋਂ ਬਿਨਾਂ ਪੰਜਾਬ ਦਾ ਵਾਲੀ ਵਾਰਸ ਕੌਣ ਹੈ ਦੱਸੋ? ਕੋਈ ਹੈਗਾ ਹੋਰ? ਕੋਈ ਹੈਗਾ ਕੋਈ ਪੀਰ ਪੈਗੰਬਰ ਦਾਅਵਾ ਕਰਦਾ ਹੋਵੇ ਵੀ ਪੰਜਾਬ ਲਈ ਅਸੀਂ ਕੁਛ ਕੀਤਾ? ਜੇ ਇਸ ਕਲਗੀਧਰ ਪਾਤਸ਼ਾਹ ਨੇ ਸਰਬੰਸ ਵਾਰ ਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਤੇ ਉਹਦੇ ਪੁੱਤਰਾਂ ਦੀ ਸ਼ਕਲਾਂ ਵੇਖਣ ਵਾਲੀਆਂ ਨੇ ਹੁਣ। ਫਿਰ ਆਪਾਂ ਕਹਿੰਦੇ ਵੀ ਗੁਲਾਮੀ ਆ ਗਈ ਜੀ, ਸਾਨੂੰ ਛਿੱਤਰ ਪੈ ਰਹੇ ਪੈਣ, ਹੋਰ ਕੀ ਪੈਣਾ ਸਾਨੂੰ? ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ, ਜਬੈ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਵਿਪਰ ਦੀ ਰੀਤ ਤੁਰੇ ਸੀ ਤੇ ਮਹਾਰਾਜ ਨੇ ਪਿੱਠ ਵਿਖਾਈ ਆ ਤੇ ਵੇਖ ਲਓ ਕਿਹੜੇ ਭਾਅ ਵਿਕਣ ਡਈ।
ਇਹ ਅਜੇ ਤੇ ਪਾਣੀ ਜ਼ਹਿਰੀਲਾ ਹੋਇਆ, ਪਰ ਇੱਕ ਗੱਲ ਹੋਰ ਚੇਤਾ ਕਰ ਲਓ, ਤੁਹਾਡਾ ਪਾਣੀ ਤੁਹਾਡੀ ਨਸਲਕੁਸ਼ੀ ਇਹ ਕਰਕੇ ਨਹੀਂ ਕਰ ਰਿਹਾ ਵੀ ਉਹਨਾਂ ਨੂੰ ਪੈਸੇ ਦੀ ਖੇਡ ਹੈ, ਪੈਸਾ ਕਮਾਉਣਾ ਚਾਹੁੰਦੇ। ਪੈਸਾ ਬਹੁਤ ਅੰਬਾਨੀਆਂ ਕੋਲ ਪਿਆ। ਉਹ ਚਾਹੁੰਦੇ ਆ ਵੀ ਇੱਥੇ ਨਾਨਕ ਨਾਮ ਲੇਵਾ ਸੰਗਤ ਹੈ ਜਿਹੜੀ ਖਾਲਸੇ ਦਾ ਪਹਿਰਾ ਹੈ ਪੰਜਾਬ 'ਚ, ਜਿੰਨਾ ਚਿਰ ਇਹ ਹੈਗੇ ਓਨਾ ਚਿਰ ਸਾਡਾ ਇੱਕ ਬੋਲੀ, ਇੱਕ ਧਰਮ, ਇੱਕ ਦੇਸ਼ ਵਾਲਾ ਸੰਕਲਪ ਪੂਰਾ ਨਹੀਂ ਹੁੰਦਾ। ਉਹ ਸਾਨੂੰ ਜਿਉਂਦਿਆਂ ਜੀ ਮਾਰ ਦੇਣਗੇ। ਜਿਉਂਦਿਆਂ ਜੀ ਕਿੱਦਾਂ ਮਰਾਂਗੇ? ਜਦੋਂ ਗੁਰੂ ਨਾਲ ਪ੍ਰੇਮ ਨਹੀਂ ਰਿਹਾ, ਗੁਰੂ ਦਾ ਭੈ ਨਹੀਂ ਰਿਹਾ, ਤੇ ਮੋਇਆਂ ਵਰਗੇ ਹੋ ਜਾਂਦੇ ਨਾ। ਜਿਉਂ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉਂ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਇੱਕ ਪ੍ਰਾਣੀ ਜਲ ਬਿਨ ਮਰ ਜਾਂਦਾ ਹੈ ਨਾ, ਉਦਾਂ ਇੱਕ ਸਿੱਖ ਦੀ ਮੌਤ ਹੋ ਜਾਂਦੀ ਗੁਰੂ ਤੋਂ ਬਿਨਾਂ। ਸੋ ਆਪਾਂ ਇੱਥੇ ਵੀ ਮੇਰੇ ਖਿਆਲ ਦੇ ਨਾਲ ਜਿਨ੍ਹਾਂ ਨੇ ਮਨ ਨਹੀਂ ਬਣੇ ਅਜੇ, ਜਿਨ੍ਹਾਂ ਦਾ ਕੋਈ ਨਸ਼ੇ ਪੱਤੇ ਦਾ ਕੋਟਾ ਰਹਿੰਦਾ, ਕੋਈ ਨਹੀਂ, ਅਗਲੇ ਜਨਮ 'ਚ ਪੂਰਾ ਕਰ ਲਿਓ ਤੁਸੀਂ। ਹੁਣ ਤਹੱਈਆ ਕਰੋ ਵੀ ਅਨੰਦਪੁਰ ਸਾਹਿਬ ਘੜੇ ਵਰਨਾ ਕੋਈ ਕੋਈ ਤੁਹਾਨੂੰ ਬਿਮਾਰੀ ਨਹੀਂ ਪੈਂਦੀ, ਕਿਸੇ ਨੂੰ ਕਿਸੇ ਨੂੰ ਨਹੀਂ ਪੈਂਦੀ। ਖੰਡੇ ਬਾਟੇ ਦੀ ਪੌਲ ਇੱਕੋ ਇੱਕ ਸੰਸਾਰ ਤੇ ਚੀਜ਼ ਹੈ ਜਿਹਨੇ ਤੁਹਾਨੂੰ ਪੰਜਾਂ ਵਿਕਾਰਾਂ ਤੋਂ ਮੁਕਤ ਕਰ ਦੇਣਾ, ਪਾਪ ਕੱਟ ਦੇਣੇ ਨੇ, ਭੈ ਤੋਂ ਮੁਕਤ ਕਰ ਦੇਣਾ। ਮਹਾਰਾਜ ਨੇ ਕਹਿਣਾ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਇਹ ਪਹਿਲਾਂ ਮੌਤ ਨੂੰ ਕਬੂਲ ਕਰਨਾ ਜੇ ਕੋਈ ਵੀ ਸੰਘਰਸ਼ ਜਿੱਤਣਾ ਹੈ। ਉਦਾਂ ਅਸੀਂ ਘੰਟਿਆਂ ਬੱਧੀ, ਸਾਲਾਂ ਬੱਧੀ, ਸਦੀਆਂ ਬੱਧੀ ਲੜਦੇ ਰਹੀਏ। ਕੌਮਾਂ ਨੇ ਦੋ ਦੋ ਹਜ਼ਾਰ ਸਾਲ ਵੀ ਗੁਲਾਮੀ ਭੋਗੀ ਹੈ, ਜਿੰਨਾ ਚਿਰ ਆਪਣਾ ਘਰ ਨਹੀਂ ਬਣਿਆ ਓਨਾ ਚਿਰ ਕੁਝ ਨਹੀਂ ਬਣਿਆ, ਛਿੱਤਰ ਖਾਧੇ ਨੇ ਬਾਹਰ ਰਹਿ ਕੇ। ਸੋ ਜਿਹੜੇ ਅੱਜ ਵੀ ਮੁੱਕਰਦੇ ਨੇ, ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਆਹ ਫੈਕਟਰੀ ਆਪਾਂ ਬੰਦ ਕਰਾ ਦਿੰਨੇ ਆ, ਕੱਲ੍ਹ ਨੂੰ ਕਿਤੇ ਹੋਰ ਚੱਲ ਜਾਂਗੇ ਟਰਾਲੀਆਂ 'ਚ ਵੜ ਕੇ, ਇਹੋ ਕੰਮ ਰਹਿ ਗਿਆ ਕੌਮਾਂ ਨੂੰ। ਕੌਮ ਨੇ ਕੋਈ ਤਰੱਕੀ ਨਹੀਂ ਕਰਨੀ ਹੋਰ। ਸਾਡਾ ਮਕਸਦ ਹੈ ਵੀ ਅਸੀਂ ਨਾਮ ਬਾਣੀ ਪੜ੍ਹੀਏ, ਸਾਡੀ ਆਜ਼ਾਦੀ ਹੋਊਗੀ ਤੇ ਨਾਮ ਬਾਣੀ ਪੜ੍ਹਾਂਗੇ ਨਾ। ਕਈ ਬੰਦਿਆਂ ਨੂੰ ਲੱਗਦਾ ਵੀ ਧਰਮੀ ਬੰਦੇ ਮੇਰੇ ਤੇ ਇਤਰਾਜ਼ ਕਰੀ ਜਾਂਦੇ ਵੀ ਧਰਮੀਆਂ ਦਾ ਕੰਮ ਤੇ ਹੁੰਦਾ ਵੀ ਸ਼ਾਂਤੀ ਦਾ ਪੈਗਾਮ ਦੇਣਾ। ਕਿਹੜੀ ਸ਼ਾਂਤੀ? ਉਹ ਸ਼ਾਂਤੀ ਕਿੱਥੇ ਆ? ਮਤਲਬ ਸਾਨੂੰ ਵੀ ਦੱਸੀ ਜਾਵੇ। ਅਸੀਂ ਤੇ ਬਾਣੀ ਪੜ੍ਹਨ ਬੈਠੀਏ ਤੇ ਮਹਾਰਾਜ ਕਹਿੰਦੇ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਤੇ ਸਾਡੀ ਬੁਰਕੀ ਨਹੀਂ ਅੰਦਰ ਲੰਘਦੀ ਵੀ ਸਾਰਾ ਖਾਣ ਹੀ ਹਰਾਮ ਦਾ ਡਏ ਆ। ਧੀਆਂ ਭੈਣਾਂ ਦੀ ਬੇਪਤੀ ਹੋ ਰਹੀ ਹੈ, ਤਖਤ ਸਾਡੇ ਢਾਏ ਜਾ ਰਹੇ ਨੇ, ਬੋਲੀ ਸਾਡੀ ਖਤਮ ਕਰ ਦਿੱਤੀ, ਨਸਲ ਸਾਡੀ ਤਬਾਹ ਕਰ ਦਿੱਤੀ, ਤੇ ਅਜੇ ਵੀ ਅਸੀਂ ਸ਼ਾਂਤੀ ਲੱਭਦੇ ਫਿਰਦੇ ਹਾਂ। ਇੱਥੇ ਪੁਲਿਸ ਵਾਲੇ ਵੀਰ ਵੀ ਆਏ ਹੋਏ, ਉਹਨਾਂ ਨੂੰ ਬੇਨਤੀ ਹੈ, ਇਹ ਚਾਲੀ ਕਿਲੋਮੀਟਰ ਦਾ ਜਿਹੜਾ ਏਰੀਆ ਹੈ, ਜਿੱਥੇ ਜਿੱਥੇ ਚਾਲੀ ਪਿੰਡਾਂ ਦਾ ਏਰੀਆ ਹੈ, ਇੱਥੇ ਪੁਲਿਸ ਵਾਲੇ ਵੀ ਹੋਣਗੇ ਨਾ, ਇਹਨਾਂ ਦੇ ਬੱਚੇ ਵੀ ਹੋਣਗੇ। ਸੋ ਤੁਸੀਂ ਘੱਟੋ ਘੱਟ ਇਹ ਸੋਚੋ ਮੇਰੇ ਵੀਰ ਵੀ ਇਹ ਜਿਹੜਾ ਅਖੀਰ ਬਚਾ ਕਿਹਨੂੰ ਰਹੇ ਜੋ ਤੁਸੀਂ, ਕਿਹਦੀ ਰਾਖੀ ਕਰਦੇ ਜੋ? ਹਕੂਮਤ ਦੀ, ਜਿਹਨੇ ਤੁਹਾਡੇ ਬੱਚਿਆਂ ਦਾ ਵੀ ਘਾਣ ਕਰਨਾ। ਸੋ ਆਸ ਕਰਕੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ, ਸਾਰੇ ਹੀ ਇਸ ਗੱਲ ਦਾ ਤਹੱਈਆ ਕਰ ਲਓ, ਸੁਣ ਲਓ, ਸਮਝ ਲਓ, ਬਾਰ-ਬਾਰ ਨਹੀਂ ਕਹਿਣਾ, ਪਰ ਜਿੰਨਾ ਚਿਰ ਤੁਸੀਂ ਧਰਮ ਦੇ ਰਾਹ ਤੇ ਚੱਲ ਕੇ ਆ ਇਹਨਾਂ ਇੱਥੇ ਦੇਖ ਲਓ, ਇੱਕ ਨਿਸ਼ਾਨ ਸਾਹਿਬ ਨਹੀਂ ਦਿਖਣ ਡਿਆ ਕਿਤੇ, ਪਤਾ ਨਹੀਂ ਲਾਇਆ ਹੋਵੇ ਲਗਾ ਲਗੂ ਕੇ ਕਿਤੇ, ਮੈਨੂੰ ਨਹੀਂ ਪਤਾ। ਇਹ ਜਿਹੜਾ ਭੈ ਹੈ ਨਾ ਤੁਹਾਨੂੰ, ਇਹ ਮਰਾ ਰਿਹਾ ਸਾਨੂੰ ਸਦੀਆਂ ਤੋਂ, ਸਦੀਆਂ ਤੋਂ ਅਸੀਂ ਮਾਰ ਖਾ ਰਹੇ ਹਾਂ ਸਿਰਫ ਇਸ ਕਰਕੇ ਵੀ ਅਸੀਂ ਜਿਹੜੇ ਨਿਸ਼ਾਨ ਹੇਠ ਪੰਜ ਸਿੰਘ, ਪੰਜ ਤੀਰ ਤੇ ਤੇਰਾਂ ਸਿੰਘ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਸੀ ਨਾ, ਇੱਕ ਇਸ ਨਿਸ਼ਾਨ ਨੇ ਉਹਨੂੰ ਆਣ ਕੇ ਰਾਜ ਭਾਗ ਦੇ ਮਾਲਕ ਬਣਾਇਆ ਸੀ। ਤੇ ਜੇ ਉਹ ਲੁਕਾ ਦਿੰਦਾ ਰਾਜ ਦੇ ਵਿੱਚ, ਇਸ ਕਰਕੇ ਲੁਕਿਆਂ ਗੱਲ ਨਹੀਂ ਬਣਦੀ, ਧਰਮੀ ਬੰਦੇ ਕਦੇ ਲੁੱਕ ਕੇ ਨਹੀਂ ਗੁਜ਼ਾਰਾ ਕਰਦੇ ਆਪਣਾ। ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੋ ਸੀ, ਮਿਹਣਾ ਸੁਣਿਆ ਵੀ ਸਿੱਖ ਕਦੇ ਲੁਕਦੇ ਨਹੀਂ ਤੇ ਆਣ ਕੇ ਰਾਜ ਭਾਗ ਦੀ ਸਥਾਪਨਾ ਕਰ ਦਿੱਤੀ, ਇੱਥੇ ਲੱਖਾਂ ਤੁਰੇ ਫਿਰਦੇ। ਜਜ਼ਬਾ ਅੱਜ ਵੀ ਤੁਹਾਡੇ ਅੰਦਰ ਹੈਗਾ, ਕਮੀ ਸਿਰਫ ਗੁਰੂ ਪ੍ਰੇਮ ਦੀ ਹੈ, ਗੁਰੂ ਦੇ ਹੁਕਮ 'ਚ ਚੱਲਣ ਦੀ ਹੈ। ਸੋ ਗੁਰੂ ਦੇ ਹੁਕਮ 'ਚ ਚੱਲੋ, ਸਾਰੇ ਮਸਲੇ ਹੱਲ ਹੋ ਜਾਣਗੇ, ਆਜ਼ਾਦੀ ਵੀ ਮਿਲ ਜੂ, ਫੈਕਟਰੀਆਂ ਵੀ ਬੰਦ ਹੋ ਜਾਣਗੀਆਂ, ਬਹੁਤ ਕੁਝ ਬੰਦ ਹੋ ਜਾਊਗਾ, ਤਖਤੇ ਪਲਟ ਜਾਂਦੇ ਹੁੰਦੇ। ਇੰਨੀਆਂ ਕੁ ਬੇਨਤੀਆਂ ਦਾ ਖਿਮਾ ਦਾ ਜਾਚਕ ਹਾਂ। ਜੇ ਕਿਸੇ ਨੂੰ ਕਈ ਗੱਲ ਦਾ ਗੁੱਸਾ ਲੱਗ ਗਿਆ ਹੋਵੇ, ਬੋਲਿਆ ਤਾਂ ਵੈਸੇ ਮੈਂ ਸੱਚ ਹੈ, ਪਰ ਫਿਰ ਵੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।